ਜੀ ਨਾਲੇ ਹਲਕੇ ਵਿੱਚ ਹੋ ਜੀ ਅੱਜ ਇਹ ਨਾਲੇ ਦੇ ਵੱਖ-ਵੱਖ ਪਿੰਡਾਂ ਦੇ ਜ਼ੋਨ ਦੇ ਮੁਤਾਬਕ ਸਦਾਰਾ ਹਰਪ੍ਰਤਾਪ ਸਿੰਘ ਜੀ ਨਾਲਾ ਜੋ ਸਾਬਕਾ ਐਮਐਲਏ ਨੇ ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਪਹਿਲਾਂ ਜਗਦੇਵ ਕਲਾ ਸੀ ਹੁਣ ਗਗੋਮਾਲ ਜਗਦੇਵ ਖੁਰਦ ਸੌਰੀ ਹੁਣ ਅਸੀਂ ਗਗੋਮਾਲ ਐ ਫਿਰ ਪਛੀਏ ਇਹ ਸਾਡੀ ਸੈਂਸਰੀ ਚਾਰ ਰੈਲੀ ਅੱਜ ਅਸੀਂ ਅਸੀਂ ਇੱਥੇ ਬਣਾਈ ਇੱਕ ਆਰਗੇਨਾਈਜ਼ ਕੀਤੀਆਂ ਸੀ ਉਹਦੇ ਚ ਅਸੀਂ ਆਪਣੇ ਜ਼ੋਨ ਪ੍ਰਚਾਰ ਲਈ ਇੱਥੇ ਆਏ ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ ਔਰ ਇਹ ਨਾਲੇ ਹੜਕੇ ਦਾ ਇੱਕ ਵੱਖਰਾ ਪਿਆਰ ਹੈ ਸਾਡਾ ਕਿਉਂਕਿ ਮੈਂ ਤੇ ਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ ਅਸੀਂ ਪਾਉਣੇ ਪਾਉਣੇ 300 ਕਰੋੜ ਦੀ ਜਿਹੜੀ 4 ਲੇਨ ਐ ਇਸ ਵੇਲੇ ਰਮਦਾਸ ਤੱਕ ਆ ਰਹੀ ਹੈ ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਆ ਤੂੰ ਆਪਣੇ ਕੰਮ ਕਰ ਲੈ ਕਿਉਂਕਿ ਉਸ 4 ਲੇਨ ਦਾ ਉਹ ਜਿਹੜਾ ਇਨਫਰਾਸਟ੍ਰਕਚਰ ਰਿਸਰਚ ਬਣਿਆ ਜਿਹੜੀ ਬਾਰਡਰ ਤੇ ਜ਼ਮੀਨ 10 ਲੱਖ ਰੁਪਏ ਕਿੰਨਾ ਸੀ 15 ਸੀ ਅੱਜ 25 ਤੋਂ 30 ਲੱਖ ਰੁਪਏ ਕਿੰਨਾ ਹੋ ਗਈ ਹੈ ਜਿਹੜਾ ਕੇ ਦਾ ਮਰਲੇ ਦਾ ਘਰ 60000 ਦਾ ਲੱਖ ਦਾ ਸੀ ਅੱਜ 2 ਲੱਖ ਦਾ ਹੋ ਗਿਆ ਹਰ ਇੱਕ ਥੀਸਾ ਦੇ ਰਿਹਾ ਉਹ ਜਿਹੜੀ ਜਾਇਦਾਦ ਹੈ ਉਹ ਹੁੰਦੀ ਹੈ ਕਿ ਇਹਦੀ ਜਾਇਦਾਦ ਮਹਿੰਗੀ ਹੋ ਜੇ ਉਹਦੇ ਤੋਂ ਵੱਡੀ ਖੁਸ਼ੀ ਦੀ ਕਿਹੜੀ ਗੱਲ ਹੈ ਹਰ ਕੋਈ ਅਜਿਹੀ ਥੀਸਾ ਦੇ ਰਿਹਾ ਇਸ ਹਲਕੇ ਦੇ ਵਿੱਚ ਸੋ ਬਾਬਾ ਬੁੱਢਾ ਸਾਹਿਬ ਦੇ ਜਿੱਥੇ ਅਸੀਂ ਸਰਾਹ ਤੇ ਜਾਂਦੇ ਹਰ ਸਾਲ ਹੀ ਆਈਦਾ ਉੱਥੇ ਤਕਰੀਬਨ ਹਰ ਜਗ੍ਹਾ ਦੇ ਜਿੱਥੇ ਲੰਗਰ ਲੱਗਦੇ ਆ ਉੱਥੇ ਅਸੀਂ ਰੇਨ ਸ਼ੈਲਟਰ ਬਣਾ ਕੇ ਦਿੱਤੇ ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ ਸੋ ਉਹ ਵੀ ਬਾਬਾ ਬੁੱਢਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ ਫਿਰ ਆਪਾਂ ਹੋਰ ਵੱਡੀ ਤਦਾਦ ਦੇ ਚੀਜ਼ ਬਣਾ ਕੇ ਦੇਣੇ ਆ ਸੋ ਸਾਡਾ ਜਿਹੜਾ ਕੀਤੇ ਕੰ ਹਰ ਬੰਦੇ ਦਾ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਲ ਤੋਂ ਇੱਥੋਂ ਘੰਟੇ ਡੇਢ ਘੰਟੇ ਲੱਗਦਾ ਛੜਕਾ ਟੁੱਟੀਆਂ ਐਕਸੀਡੈਂਟ ਹੋ ਹੋ ਜਾਣੇ بڑے بڑے ਨੁਕਸਾਨ ਹੋਏ ਲੋਕਾਂ ਦੇ ਗੱਡੀਆਂ ਦੇ ਨੁਕਸਾਨ ਮੋਟਰਸਾਈਕਲ ਦੇ ਨੁਕਸਾਨ ਅੱਜ ਤੇਲ ਵੀ ਘਟ ਸਮਾਂ ਵੀ ਘਟ ਇਹ ਚੀਜ਼ ਦੀ ਜਿਹੜਾ ਅਸਰ ਹੈ ਅਜਨਾਲੀ ਹਲਕੇ ਤੇ ਬਹੁਤ ਜ਼ਿਆਦਾ ਹੈ ਪਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਦਾਦ ਚ ਪਾਰਟੀ ਭਾਈ ਤੋਂ ਉੱਪਰ ਉੱਟ ਕੇ ਵੀ ਮੇਰਾ ਸਾਥ ਦੇਣਗੇ ਮੇਨਵਾਸਿਆ ਜਨਾਲੇ ਹਟਕੀ ਤੇ ਲਾਸਟ ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ ਪੂਰੇ ਜ਼ਿਲ੍ਹੇ ਨੂੰ ਫਿਰੇ ਹੋ ਤੁਸੀਂ ਹੁਣ ਵੀ ਤੁਸੀਂ ਫਿਰ ਰਹੇ ਹੋ ਪਹਿਲੀ ਇਲੈਕਸ਼ਨ ਤੇ ਹੁਣ ਦੀ ਕੈਂਪੇਨ ਦੇ ਵਿੱਚ ਕਿੰਨਾ ਕੋ ਮੈਂ ਫਰਕ ਮਹਿਸੂਸ ਹੋ ਰਿਹਾ ਕਿਉਂਕਿ ਲੋਕ ਕਹਿ ਰਹੇ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੈਂਪੇਨ ਦਾ ਤੇ ਹੁਣ ਕੈਂਪੇਨ ਬਹੁਤ ਬਹੁਤ ਫਰਕ ਹੈ ਦੇਖੋ ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹ ਹੋਈ ਇਹਨਾਂ ਹੁਣ ਲੋਕਾਂ ਕੋਲ ਜੱਜ ਕਰ ਆ ਫੋਨ ਫੜਿਆ ਲੋਕਾਂ ਨੇ ਹਰੇਕ ਦਿਨ ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਕਿ ਕੌਣ ਹੈ ਸਾਰਾ ਕੁਝ ਪਤਾ ਲੱਗ ਜਾਂਦਾ ਅੱ ਉਹ ਇੰਟਰ ਤੇ ਲਾ ਦਿੰਦਾ ਹੁਣ ਉਹ ਕੰਮ ਹੀ ਨਹੀਂ ਰਹਿ ਗਿਆ ਉਹਦੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ ਤੇ ਗੂਗਲ ਤੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੁਝ ਥੋੜੇ ਬਹੁਤੇ ਮੁਸ਼ਕਲਾਂ ਨੇ ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਵਾਸਤੇ ਲੈਕਚਰ ਲੜਨੀ ਬਹੁਤ ਸੌਖੀ ਹੋ ਗਈ ਹੈ ਹੁਣ ਲੋਕ ਝੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ ਕਿਉਂਕਿ ਦਬਾਅ ਦੀ ਰਾਜਨੀਤੀ ਅਜ ਨਾਲੇ ਹਲਕੇ ਜਿਹੀ ਚੱਲ ਰਹੀ ਹੈ ਲੋਕਾਂ ਦੇ ਦਬਾਅ ਪਾਇਆ ਜਾ ਰਿਹਾ ਤਫਕੇ ਮਾਰੇ ਜਾ ਰਹੇ ਆ ਤੂੰ ਉੱਥੇ ਕੋ ਬੋਰਡ ਲਾਇਆ ਤੂੰ ਇੱਥੇ ਕੋ ਬੋਰਡ ਲਾਇਆ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਲੋਕਤੰਤਰ ਤੋਂ ਕੁਝ ਸਿੱਖੋ ਇਹ ਅਧਿਕਾਰ ਨਹੀਂ ਸਾਡੇ ਤੁਸੀਂ ਕੋ ਨਹੀਂ ਸਕਦੇ ਇਹ ਦਬਾਵੀਂ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ 6 ਸਾਲ ਚ ਇੰਦੋਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਇੰਦੋਰ ਵਰਗਾ ਮਾਡਲ ਅਮਰੀਕਾ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ ਦੇਖੋ ਉਹ ਸੁਪਨੇ ਵੇਚ ਰਹੇ ਨੇ ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਤਾਂ ਪਿੰਡ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ ਜਿਹੜੀ ਉਹ ਵੀਡੀਓ ਗੱਲਾਂ ਕਰ ਰਹੇ ਨੇ ਸਮਝਣ ਦੀਆਂ ਹਮ ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਜਾਤੀ ਜੀ ਬਹੁਤ ਵੱਡਾ ਉਹਨਾਂ ਦਾ ਹਿੱਸਾ ਉਹਨਾਂ ਦੀ ਸੋਚ ਸੀ ਹਮ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ ਇਹ ਜਾ ਕੇ ਉਹਨਾਂ ਨਾਲ ਬਹਿ ਕੇ ਆਪਣੇ ਦਾਦੇ ਨਾਲ ਪਿੱਟ ਕਰਕੇ ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ ਦਾਦਾ ਜੀ ਦੇਸ਼ ਜੇ ਦੇਸ਼ ਜਾਦ ਕਰਾਉਣ ਦੀ ਲੜਾਈ ਲੜਦੇ ਸੀ ਇਹ ਜਿਹੜੇ ਗੋਰਿਆਂ ਨਾਲ ਰਲੇ ਸੀ ਇਹ ਉਹਨਾਂ ਨਾਲ ਜਾ ਕੇ ਬਹਿ ਗਏ ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਤੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ ਉੱਥੇ ਅਮਰਸਰੀਆਂ ਦਾ ਕੀ ਅਸਰ ਹੋਣਾ ਹੈ ਇਹ ਲੋਕੀ ਸਮਝਦੇ ਆ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ ਗੱਲਾਂ ਨਾਲ ਨਹੀਂ ਭਰਮਦੇ ਲੋਕ ਵਹਿੰਦੇ ਆ ਔਰ ਚਲੋ ਪਿੱਛੇ ਆਜੋ ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਹਿਣ 10 ਸਾਲ ਤੇ ਪੀਐਮ ਨਾਲ ਰਹਿ ਕੇ ਅਮਰਸਰ ਨੂੰ ਕੀ ਦਿੱਤਾ ਲੈ ਕੇ ਤੁਹਾਡੇ ਦਾਦੇ ਦੀ ਧਰਤੀ ਸੀ ਤੁਸੀਂ ਕਹਿੰਦੇ ਸੀਓ ਬੜੇ ਵਾਕਪੇ ਵੱਡੀਆਂ ਕੰਪਨੀਆਂ ਦੀ ਅੰਮ੍ਰਿਤਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਨਾਲ ਤੇ ਮੈਂ ਲੋਕਾਂ ਨੂੰ ਕਹਦੇ ਆ ਜਦੋਂ ਐਸਐਸਪੀ ਲੱਤ ਜਾਂਦਾ ਨਾ ਉਹਦੇ ਤੋਂ ਉਹਦੀ ਸ਼ਿਪਾਈ ਨਹੀਂ ਸੁਣਦਾ ਮੁੜ ਕੇ ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੇ ਐਮਬੈਸਡਰ ਤੇ ਉਹਦੇ ਤੇ ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇ ਦੇਣਗੇ ਉਹ ਜੇਕਰ ਮੰਨ ਲਓ ਅਮਰੀਕਾ ਤੋਂ ਦੇਣਗੇ ਜੇਕਰ ਮੰਨ ਲਓ ਕਿ ਉਹ ਜਿੱਤ ਦੇ ਦੇ ਅਸੀਂ 10000 ਕਰੋੜ ਦਾ ਤੇ ਸਮਾਨ ਕਿ ਅੰਮ੍ਰਿਤਸਰ ਤੇ ਲੱਗ ਰਿਹਾ ਵਾ ਉਹਨਾਂ ਕੋ ਫਿਕਰ ਨਾ ਕਰ ਅੰਮ੍ਰਿਤਸਰ ਆ ਲੈ ਪ੍ਰਬੰਧ ਕਰ ਲੈਣਾ ਹੈ ਅੰਮ੍ਰਿਤਸਰ ਕੋਈ ਕੋਈ ਕਮੀ ਨਹੀਂ ਕਮਾਂਦੀ ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ ਕਮੀ ਕੋਈ ਨਹੀਂ ਹੈ ਕਿ ਕਮਾਂਦੀ